ਸਰ, ਬਿਲਕੁਲ ਪ੍ਰਚਾਰ ਕਰ ਰਿਹਾ, ਮੇਰੇ ਕੋਲ ਚੁਣਾਵ ਚਿੰਨ੍ਹ ਨਹੀਂ ਹੈਗਾ। ਇਹੀ ਗਰੀਬ ਮਾਰੀ ਹੁੰਦੀ ਆ ਆਜ਼ਾਦ ਉਮੀਦਵਾਰ ਨਾਲ, ਉਹਨੂੰ ਸਿਰਫ 10 ਦਿਨ ਪਹਿਲਾਂ ਚਿੰਨ੍ਹ ਦਿੱਤਾ ਜਾਂਦਾ ਹੈਗਾ। ਬੱਦਲਾਂ 'ਚ ਮੋਟਰਸਾਈਕਲ ਮੈਂ ਚਲਾਉਂਦਾ ਨਹੀਂ ਹੈਗਾ, ਜ਼ਮੀਨ ਨਾਲ ਜੁੜਿਆ ਬੰਦਾ ਮੈਂ, ਜ਼ਮੀਨ ਨਾਲ ਜੁੜੀ ਗੱਲ ਕਰਦਾ ਹੈਗਾ। ਨੀਅਤ ਨਹੀਂ ਹੈ ਲੋਕਾਂ ਦੀ। ਜਿਹੜਾ ਤੁਸੀਂ ਵੋਟ ਦਿੰਦੇ ਹੋ, ਤੁਹਾਡੇ ਹੱਥ 'ਚ ਵੋਟ ਦੀ ਤਾਕਤ ਹੈ। ਤੁਸੀਂ ਵੋਟ ਇਹ ਬੰਦੇ ਨੂੰ ਦਿੰਦੇ ਜਿਹੜਾ ਟਾਈਮ ਨਾਲ 5 ਸਾਲ ਲਈ ਉੱਠਦਾ ਹੈ, ਮਿਲਦਾ ਹੈ, ਲਾਈਨਾਂ ਲਾਉਂਦਾ ਤੁਹਾਡੀ। ਮੈਂ ਜੁੱਤਿਆਂ ਦੇ ਹਾਰ ਲਈ ਤਿਆਰ ਹੈ, ਮੈਂ ਪੱਥਰ ਖਾਣ ਨੂੰ ਤਿਆਰ ਹੈ। ਗੱਲ ਇਸ ਤਰ੍ਹਾਂ ਹੈ, ਮੈਨੂੰ ਉਹਨਾਂ ਦੀ ਕਿਸ਼ਤੀ ਨਾ ਬਿਠਾਓ। ਮੈਂ ਮੋਦੀ ਨਹੀਂ ਹਾਂ, ਮੈਂ ਕੇਜਰੀਵਾਲ ਨਹੀਂ ਹਾਂ, ਮੈਂ lovely ਹਾਂ ਸਰ। ਮੈਂ ਸਰ ਘਰੇ ਮੈਨੂੰ ਭਾਈ ਕੱਪੜੇ ਪਾੜ ਦਿੰਦਾ, ਕਦੇ ਮੈਨੂੰ ਧੱਕੇ ਦੇ ਦਿੰਦਾ, ਜੇ ਮੈਂ ਬੇਇੱਜ਼ਤੀ ਕਰਾਉਣੀ।
ਜਿਹਦਾ ਪਰਿਵਾਰ ਨਹੀਂ ਸਾਥ ਦੇ ਰਿਹਾ, ਲੋਕ ਉਹਦਾ ਸਾਥ ਕਿਵੇਂ ਦੇ?
ਮੈਂ ਦੱਸਦਾ, ਮੇਰੀ ਘਰ ਵਾਲੀ ਪੂਰਾ ਸਾਥ ਦੇ ਰਹੀ ਹੈ, ਮੈਨੂੰ ਕੱਪੜਾ ਧੋਤਾ ਮਿਲਦਾ।
ਪਿਛਲੇ ਇਲੈਕਸ਼ਨਾਂ ਦੇ ਵਿੱਚ ਨੀਟੂ ਸ਼ਟਰਾਂ ਵਾਲੇ ਤੋਂ ਤੁਸੀਂ ਪ੍ਰਭਾਵਿਤ ਤਾਂ ਨਹੀਂ ਹੋਏ? ਸ਼ਾਇਦ ਉਸੇ ਤਰ੍ਹਾਂ ਦੇ ਨਾਲ ਤੁਸੀਂ ਜਿਹੜਾ ਹੁਣ ਨਿਕਲੇ ਹੋ ਸਮਾਜ ਬਦਲਣ ਨੂੰ।
ਨੀਟੂ ਸ਼ਟਰਾਂ ਵਾਲੇ ਨੂੰ ਜਾਣਦਾ ਜ਼ਰੂਰ ਹੈ, ਪਰ ਮੈਨੂੰ ਇਹ ਨਹੀਂ ਪਤਾ ਵੀ ਉਹਨੇ ਪ੍ਰਿੰਟ ਵਾਲੀ ਸ਼ਰਟ ਪਾਈ ਸੀ ਜਾਂ ਨਹੀਂ ਸੀ। ਇੰਨੀ ਗੌਰ ਨਾਲ ਵੀਡੀਓ ਦੇਖੀ ਨਹੀਂ ਮੈਂ। ਕਾਂਗਰਸ ਤੇ ਬੀਜੇਪੀ ਆਮ ਆਦਮੀ ਨੂੰ ਮੈਂ ਆਇਨਾ ਦਿਖਾਉਣ ਆ ਗਿਆ, ਇਹਨਾਂ ਨੂੰ ਤੜਪਦੇ ਦੇਖੋ ਸਰ।
ਸੋ ਇਸ ਵੇਲੇ ਅਸੀਂ ਚੰਡੀਗੜ੍ਹ ਦੇ ਵਿੱਚ ਮੌਜੂਦ ਆ, ਨੇੜੇ ਬਿਲਕੁਲ ਪ੍ਰੈਸ ਕਲੱਬ ਹੈਗਾ। ਇੱਥੇ ਇੱਕ ਸ਼ਖਸ ਦੇਖਿਆ ਹੈਗਾ ਜਿਹਦੇ ਹੱਥ ਦੇ ਵਿੱਚ ਪੈਂਪਲੇਟਸ ਫੜੇ ਹੋਏ ਨੇ ਅਤੇ ਜਗ੍ਹਾ ਜਗ੍ਹਾ ਜਾ ਕੇ ਉਹ ਜਿਹੜਾ ਸ਼ਖਸ ਹੈ ਪੈਂਪਲੇਟਸ ਵੰਡ ਰਿਹਾ ਹੈ ਅਤੇ ਨਾਲ ਹੀ ਇਹ ਵੀ ਕਹਿ ਰਿਹਾ ਹੈ ਕਿ ਤੁਸੀਂ ਵੋਟ ਦਾ ਜਿਹੜਾ ਇਸਤੇਮਾਲ ਹੈ ਉਹ ਸਹੀ ਵਿਅਕਤੀ ਦੇ ਹੱਕ ਦੇ ਵਿੱਚ ਕਰਿਓ। ਉਹ ਸ਼ਖਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਦੇਖੋ ਕਿ ਕਿਵੇਂ ਭੱਜ ਭੱਜ ਕੇ ਉਹ ਜਿਹੜਾ ਕਿ ਪੈਂਪਲੇਟਸ ਆ ਉਹ ਲੋਕਾਂ ਨੂੰ ਵੰਡ ਰਿਹਾ ਤੇ ਉਸ ਦਾ ਇਹ ਵੀ ਕਹਿਣਾ ਹੈ ਕਿ ਉਹ ਦੇਸ਼ ਦਾ ਸੁਧਾਰ ਕਰਨ ਦੇ ਲਈ ਇਹ ਸਭ ਕੁਝ ਕਰ ਰਿਹਾ ਹੈਗਾ। ਆਖਰਕਾਰ ਕੌਣ ਹੈ ਉਹ ਸ਼ਖਸ, ਕੀ ਉਹਦੀ ਮਨਸ਼ਾ ਹੈਗੀ ਹੈ, ਇਸ ਸੰਬੰਧੀ ਤੁਹਾਡੇ ਨਾਲ ਜਿਹੜੀ ਹੈ ਉਸ ਸ਼ਖਸ ਦੀ ਗੱਲਬਾਤ ਵੀ ਕਰਵਾਵਾਂਗੇ, ਜਾਣਕਾਰੀ ਹੈ ਉਹ ਸਾਂਝੀ ਕਰਾਂਗੇ ਅਤੇ ਆਓ ਗੱਲਬਾਤ ਕਰਦੇ ਹਾਂ।
Madam please.
क्या नाम है सर आपका?
सर, मेरा नाम Pushpinder Lovely है, गांव अटावा है और मैं चंडीगढ़ संसदीय क्षेत्र से अपने आप को आज़ाद नामांकित करने जा रहा हूँ।
ਸੋ ਅਸੀਂ ਦੇਖ ਰਹੇ ਹਾਂ ਕਿ ਤੁਸੀਂ ਇਹ ਹੱਥ ਦੇ ਵਿੱਚ ਪੈਂਪਲੇਟਸ ਫੜੇ ਹੋਏ ਨੇ, ਭੱਜ ਭੱਜ ਕੇ ਵੰਡ ਰਹੇ ਹੋ। ਕੀ ਹੈ, ਕਿ ਮਕਸਦ ਕੀ ਹੈ ਇਹਦਾ?
ਸਰ, ਮਕਸਦ ਇਹ ਹੈ, ਜਿਹੜਾ ਮੈਂ ਬੇਹੋਸ਼ੀ ਵਿੱਚ ਦੁਨੀਆ ਜੀ ਰਹੀ ਹੈ, ਉਹਨੂੰ ਮੈਂ ਹੋਸ਼ 'ਚ ਲਿਆਉਣ ਵਿੱਚ ਇਹ ਭ੍ਰਸ਼ਟਾਚਾਰ, ਜਿਹੜਾ ਇਹ ਆਪਣਾ ਰਿਸ਼ਵਤਖੋਰੀ ਦਾ ਪੈਸਾ ਹੈ, ਆਪਾਂ ਇਹਨੂੰ ਬੰਦ ਕਰਕੇ ਆਪਾਂ ਫ੍ਰੀ ਸਹੂਲਤਾਂ ਦਈਏ ਘਰ ਬੈਠੇ ਬਿਠਾਏ ਸਾਰੇ ਲੋਕਾਂ ਦੀਆਂ ਲਾਈਨਾਂ ਬੰਦ ਕਰਾਈਏ, ਹਰ ਚੀਜ਼ ਤੋਂ ਮੁਕਤੀ, ਹਰ ਚੀਜ਼ ਦਾ ਮੇਰੇ ਕੋਲ ਹਰ ਚੀਜ਼ ਦਾ ਕ੍ਰੀਏਸ਼ਨ, ਇਨੋਵੇਸ਼ਨ ਤੇ ਜੀਨੀਅਸਨੈਸ ਹੈ ਸਰ। ਇਹ ਮੈਂ ਚਾਹੁੰਦਾ ਵੀ ਇਹ ਸੁਸਾਇਟੀ ਲਈ ਇਸਤੇਮਾਲ ਕਰ ਸਕਾਂ ਤੇ ਮੈਨੂੰ ਮੌਕਾ ਦਿੱਤਾ ਜਾਵੇ। ਮੈਂ ਕੀ ਆ, ਕੀ ਨਹੀਂ ਆ, ਮੇਰੀ ਨਿੱਜੀ ਜ਼ਿੰਦਗੀ ਜਾ ਕੇ ਝਾਕ ਕੇ ਦੇਖਿਆ ਜਾਵੇ। ਮੇਰਾ ਚੈਨਲ ਹੈ lovely ਅਟਾਵਾ, ਉੱਥੇ ਜਾ ਕੇ ਮੇਰੀ ਵੀਡੀਓ ਦੇਖੀ ਜਾਣ। ਮੈਂ ਇਹ ਸਾਰੇ ਆਪਣੇ ਮੈਨੀਫੈਸਟੋ ਦੀ, ਆਪਣੇ ਇਲੈਕਸ਼ਨ ਲੀਫਲੈਟ ਦੀ ਪੂਰਾ ਬੋਲ ਕੇ ਆਪਣਾ ਰਿਕਾਰਡ ਕਰਕੇ ਪਾਈ ਹੈ, ਸ਼ਾਰਟ 'ਚ ਵੀ ਪਾਵਾਂਗਾ। ਬਟ ਮੇਰੇ ਕੋਲ ਸਰ ਸੰਸਾਧਨ ਨਹੀਂ ਹੈ, ਪੈਸਾ ਨਹੀਂ ਹੈ। ਮੈਂ ਨਹੀਂ ਤਾਂ ਪੰਜਾਬੀ ਵਿੱਚ ਵੀ ਛਪਾਉਂਦਾ ਇਸ ਨੂੰ ਔਰ ਅੰਗਰੇਜ਼ੀ ਵਿੱਚ ਵੀ ਛਪਾਉਂਦਾ, ਲੇਕਿਨ ਮੇਰਾ ਸਰ ਇਹ ਹੈ ਵੀ ਪੈਸੇ ਦੀ ਕਮੀ ਕਰਕੇ ਮੈਂ ਅੱਜ ਪ੍ਰੈਸ ਕਲੱਬ ਚੰਡੀਗੜ੍ਹ ਦੇ ਸਾਹਮਣੇ ਖੜਾ ਤੇ ਇੱਥੇ ਪੈਸਾ ਚੱਲਦਾ ਸਰ, ਪੈਸਾ ਨਹੀਂ ਮੇਰੇ ਕੋਲ ਹੈਗਾ।
ਸੋ ਆਜ਼ਾਦ ਕੈਂਡੀਡੇਟ ਦੇ ਤੌਰ ਤੇ ਤੁਸੀਂ ਇਹ ਇਲੈਕਸ਼ਨ ਲੜਨ ਜਾ ਰਹੇ ਹੋ, ਇਸ ਕਰਕੇ ਪ੍ਰਚਾਰ ਕੀਤਾ ਜਾ ਰਿਹਾ ਤੁਹਾਡੇ ਵੱਲੋਂ?
ਸਰ, ਬਿਲਕੁਲ ਪ੍ਰਚਾਰ ਕਰ ਰਿਹਾ। ਮੇਰੇ ਕੋਲ ਚੁਣਾਵ ਚਿੰਨ੍ਹ ਨਹੀਂ ਹੈਗਾ। ਇਹੀ ਗਰੀਬ ਮਾਰੀ ਹੁੰਦੀ ਆ ਆਜ਼ਾਦ ਉਮੀਦਵਾਰ ਨਾਲ, ਉਹਨੂੰ ਸਿਰਫ 10 ਦਿਨ ਪਹਿਲਾਂ ਚਿੰਨ੍ਹ ਦਿੱਤਾ ਜਾਂਦਾ ਹੈਗਾ। ਰਾਸ਼ਟਰੀ ਪਾਰਟੀਆਂ ਆਪਣੇ ਕੋਈ ਕਮਲ ਦਾ ਫੁੱਲ ਲੈ ਕੇ ਘੁੰਮ ਰਹੀ ਹੈ, ਕੋਈ ਪੰਜਾ ਲੈ ਕੇ ਘੁੰਮ ਰਹੀ, ਕੋਈ ਝਾੜੂ ਲੈ ਕੇ ਘੁੰਮ ਰਿਹਾ।
ਇਸ ਕਦਰ ਤੁਸੀਂ ਵੱਡੀ ਵੱਡੀ ਜਿਹੜੀ ਹੈ ਕਿ ਇਹ ਵਾਅਦੇ ਕਰ ਦਿੱਤੇ ਨੇ, ਲੋਕਾਂ ਨੂੰ ਜਾਗਰੂਕ ਕਰਨ ਦੇ ਮਕਸਦ ਦੇ ਨਾਲ ਇਹ ਪ੍ਰਚਾਰ ਕਰ ਰਹੇ ਹੋ ਕਿ ਭਾਜਪਾ ਵਾਲੇ ਡਰ ਕੇ ਤੁਹਾਨੂੰ 4 ਲੱਖ ਦਾ ਆਫਰ ਕਰਤਾ?
ਸਰ, ਇਹ ਬੱਦਲਾਂ 'ਚ ਮੋਟਰਸਾਈਕਲ ਮੈਂ ਚਲਾਉਂਦਾ ਨਹੀਂ ਹੈਗਾ, ਜ਼ਮੀਨ ਨਾਲ ਜੁੜਿਆ ਬੰਦਾ ਮੈਂ, ਜ਼ਮੀਨ ਨਾਲ ਜੁੜੀ ਗੱਲ ਕਰਦਾ ਹੈਗਾ। ਇਹਦਾ ਠੋਸ ਚੀਜ਼, ਤੁਸੀਂ ਵੱਡਾ ਮੀਡੀਆ ਪਲੇਟਫਾਰਮ ਇਕੱਠਾ ਕਰੋ, ਹਰੇਕ ਚੀਜ਼ ਦੀ ਡਿਟੇਲ 'ਚ ਮੈਂ ਉਹਨੂੰ ਆਨਸਰ ਕਰਾਂਗਾ।
ਕੀ ਖਾਸ ਕੀ ਹੈ ਇਸ ਦੇ ਵਿੱਚ?
ਇਹਦੇ ਖਾਸ ਵਿੱਚ ਇਹ ਹੈ ਕਿ ਹਾਊਸਿੰਗ ਬੋਰਡ ਦੇ ਮੁੱਦੇ ਉਠਾਏ ਨੇ, ਡੰਪਿੰਗ ਗਰਾਊਂਡ ਦਾ ਜਿਹੜਾ ਮੁੱਦਾ ਉਠਾਇਆ ਹੈਗਾ, ਉਹ ਆਪਣਾ ਜਿਹੜਾ ਇੱਥੇ ਸਮੈਲ ਆਇਆ ਨਹੀਂ, ਮੈਂ ਐਮਪੀ ਬਣਨ ਤੋਂ ਬਾਅਦ ਉੱਥੇ ਅੰਦੋਲਨ ਕਰਾਂਗਾ ਜਦ ਤੱਕ ਉੱਥੇ ਪਹਾੜ ਕੂੜੇ ਦਾ ਹਟਾ ਨਹੀਂ ਦਿੰਦਾ। ਉਹ ਚੀਜ਼ ਹੈ, ਮੈਂ ਮਹਿਲਾਵਾਂ ਦੀ ਸੁਰੱਖਿਆ ਲਈ ਹੈ, ਬੱਚਿਆਂ ਦੀ ਪੜ੍ਹਾਈ ਦੇ ਉੱਤੇ ਹੈ, ਤੇ ਹਰੇਕ ਹਨੇਰੇ, ਹਰੇਕ ਜਿਹੜੇ ਕੋਨੇ-ਕੋਨੇ ਦੇ ਉੱਤੇ ਜੇ ਸੀਸੀਟੀਵੀ ਲੱਗ ਜਾਵੇ, ਅਪਰਾਧ ਖਤਮ ਹੋ ਜਾਣਗੇ। ਹਰੇਕ ਚੀਜ਼ ਦਾ ਆਨਸਰ ਹੈ ਮੇਰੇ ਕੋਲ, ਹਰੇਕ ਚੀਜ਼ ਦਾ ਹੱਲ ਹੈ। ਨੀਅਤ ਨਹੀਂ ਹੈ ਲੋਕਾਂ ਦੀ। ਜਿਹੜਾ ਤੁਸੀਂ ਵੋਟ ਦਿੰਦੇ ਹੋ, ਤੁਹਾਡੇ ਹੱਥ 'ਚ ਵੋਟ ਦੀ ਤਾਕਤ ਹੈ। ਤੁਸੀਂ ਵੋਟ ਇਹੋ ਜਿਹੇ ਬੰਦੇ ਨੂੰ ਦਿੰਦੇ ਹੋ ਜਿਹੜਾ ਟਾਈਮ ਨਾਲ 5 ਸਾਲ ਲਈ ਉੱਠਦਾ ਹੈ, ਮਿਲਦਾ ਹੈ, ਲਾਈਨਾਂ ਲਵਾਉਂਦਾ ਤੁਹਾਡੀ। ਸਰ, ਤੁਸੀਂ ਮੈਨੂੰ ਮੌਕਾ ਦੇ ਕੇ ਦੇਖੋ, ਮੈਂ ਦਿੱਲੀ ਹਿਲਾਉਣ ਚੱਲਿਆ। Why am capable for the prime ministership of India? ਜੇ ਮੈਂ ਕਹਾਂ ਬੱਚੇ ਦੀ ਜਿੱਦ ਪੂਰੀ ਕਰੋ, ਐ ਕੋਈ ਨਹੀਂ ਕਰਦਾ। ਸਰ, ਮੇਰੀ ਪਹਿਲੀ ਪੌੜੀ ਹੈ ਐਮਪੀ, ਮੈਨੂੰ ਐਮਪੀ ਬਣਾਓ। ਮੈਂ ਬੀਜੇਪੀ, ਆਮ ਆਦਮੀ ਪਾਰਟੀ, ਕਾਂਗਰਸ, ਇਹਨਾਂ ਨੂੰ ਆਇਨਾ ਦਿਖਾਉਣ ਨਿਕਲਿਆ। ਇਹਨਾਂ ਜਿਹੜੇ ਨੇਤਾ ਲੋਕ ਆ, ਇਹਨਾਂ ਦੀ ਦੁਕਾਨਦਾਰੀ ਠੱਗੀ ਦੀ ਜਿਹੜੀ ਹੈਗੀ ਹੈ, ਆਪਣੇ ਘਰ ਭਰ ਰਹੇ ਨੇ। ਇਹਨਾਂ ਨੂੰ ਮੈਂ ਆਇਨਾ ਦਿਖਾਉਣ ਨਿਕਲਿਆ ਆਪਣੇ ਵਰਗੇ।
ਸੋ ਵੱਖਰਾ ਕੀ ਹੈ ਜੋ ਤੁਸੀਂ ਵਾਅਦੇ ਕਰ ਰਹੇ ਹੋ, ਤਾਂ ਬਾਕੀ ਪਾਰਟੀ ਵੀ ਕਰ ਰਹੇ ਨੇ, ਅਲੱਗ ਕੀ ਹੈ ਇਹਦੇ ਵਿੱਚ?
ਨਹੀਂ ਸਰ, ਕੋਈ ਲਿਖਤ 'ਚ ਨਹੀਂ ਦੇ ਰਿਹਾ ਹੈਗਾ ਕਿ ਮੈਂ ਸੈਲਰੀ ਨਹੀਂ ਲਊਂਗਾ, ਮੈਂ ਤਨਖਾਹ ਨਹੀਂ ਲਊਂਗਾ, ਸਭ ਇਹ ਹਾਂਜੀ, ਉਹ ਕੇਜਰੀਵਾਲ ਨੇ ਵੀ ਬੋਲਿਆ, ਮੋਦੀ ਨੇ ਵੀ ਬੋਲਿਆ ਹੈਗਾ, ਬੋਲਦੇ ਨੇ।
ਹਾਂ, ਇੱਦਾਂ ਤੇ ਬਹੁਤ ਆਗੂ ਨੇ ਜਿਹੜੇ ਕਿ ਪੈਸੇ ਨਹੀਂ ਲੈਂਦੇ। ਹਾਂ,
ਮੈਂ ਲਿਖਤ 'ਚ ਦੇ ਰਿਹਾ, ਐਫੀਡੇਵਿਟ ਵੀ ਦਊਂਗਾ, ਮੇਰੀ ਵੀਡੀਓ 50 ਜਗ੍ਹਾ ਬਣ ਰਹੀ ਹੈ। ਮੈਂ ਜੁੱਤਿਆਂ ਦੇ ਹਾਰ ਲਈ ਤਿਆਰ ਹਾਂ, ਮੈਂ ਪੱਥਰ ਖਾਣ ਨੂੰ ਤਿਆਰ ਹਾਂ। ਗੱਲ ਇਸ ਤਰ੍ਹਾਂ ਹੈ, ਮੈਨੂੰ ਉਹਨਾਂ ਦੀ ਕਿਸ਼ਤੀ 'ਚ ਨਾ ਬਿਠਾਓ। ਮੈਂ ਮੋਦੀ ਨਹੀਂ ਹੈ, ਮੈਂ ਕੇਜਰੀਵਾਲ ਨਹੀਂ ਹਾਂ, ਮੈਂ ਲਵਲੀ ਹਾਂ ਸਰ, ਸਭ ਤੋਂ ਪਹਿਲਾਂ ਇਨਸਾਨ ਹਾਂ।
ਸੋ ਭਰੋਸਾ ਕਿੱਦਾਂ ਕਰਨ ਲੋਕਾਂ ਦੇ ਲੋਕ ਤੁਹਾਡੇ ਉੱਪਰ, ਕਿਵੇਂ ਭਰੋਸਾ ਕਰ ਲੈਣ?
ਸਰ, ਜੇ ਪਰਖਣਗੇ ਨਹੀਂ ਤਾਂ ਮੈਨੂੰ ਕਿੱਦਾਂ ਭਰੋਸਾ ਕਰ ਲੈਣਗੇ? ਹੁਣ ਵੀ ਤਾਂ ਉਹ ਧੋਖਾ ਖਾਂਦੇ ਹੀ ਆ ਰਹੇ ਨੇ, 5 ਸਾਲ ਹੋਰ ਖਾ ਕੇ ਦੇਖ ਲਓ। ਦੇਣੀ ਤਾਂ ਹੈ ਵੋਟ ਕਿਸੇ ਨੂੰ, ਬਰਬਾਦ ਹੀ ਕਰਨੀ ਹੈ, ਕੁਝ ਮਿਲਣਾ ਤਾਂ ਹੈ ਨਹੀਂ। ਮੈਨੂੰ ਦੇ ਕੇ ਦੇਖੋ, ਮੇਰੇ ਬਾਪ ਦੀ ਕਰਮਾਂ ਦੀ ਸਜ਼ਾ ਮੈਨੂੰ ਤਾਂ ਨਾ ਦਿਓ। ਲਵਲੀ ਨੂੰ ਪਰਖੋ, ਲਵਲੀ ਮੋਦੀ ਨਹੀਂ ਹੈਗਾ, ਲਵਲੀ ਕੇਜਰੀਵਾਲ ਨਹੀਂ।
ਸੋ ਲਵਲੀ ਹੁਣ ਕਿਉਂ ਜਾਗਿਆ?
ਹਾਂ,
ਤੁਸੀਂ ਹੁਣ ਕਿਉਂ ਜਾਗੇ ਹੈਗੇ ਆ? ਪਿਛਲੇ ਇੰਨਾ ਲੰਮਾ ਸਮਾਂ ਕਿੱਥੇ ਸੀਗੇ ਫਿਰ?
47 ਸਾਲ ਦਾ ਹੈਗਾ ਸਰ ਮੈਂ, ਭਰਪੂਰ ਊਰਜਾ ਨਾਲ ਹੈਗਾ। ਮੇਰਾ ਪਿਛਲੇ ਹੀ ਸਾਲ ਇੱਕ ਮਕੈਨੀਕਲ ਗ੍ਰਾਈਂਡਰ ਨਾਲ ਮੇਰੀ ਬਾਂਹ ਕੱਟ ਗਈ ਸੀ, ਨਸ ਕੱਟ ਗਈ ਸੀ, 80% ਹੱਡੀ ਕੱਟ ਗਈ ਸੀਗੀ। ਮੇਰਾ ਪੀਜੀਆਈ ਆਪਰੇਸ਼ਨ ਹੋਇਆ, 32 16 ਹਸਪਤਾਲ ਨੇ ਜਵਾਬ ਦਿੱਤਾ ਸੀ। ਮੇਰਾ ਜਿਹੜਾ ਅੰਦਰਲਾ ਜਾਗਿਆ ਕਿ ਸਮਾਜ ਲਈ ਕੁਝ ਕਰਾਂ। ਇਹ ਖਾ ਲਿਆ, ਹੱਗ ਲਿਆ, ਸੌਂ ਲਿਆ, ਹਰ ਰੋਜ਼ ਇਹੀ ਰਿਪੀਟ ਕੰਮ ਕੀਤਾ, ਠੱਗੀ ਦੀ ਦੁਕਾਨ ਖੋਲ੍ਹ ਲਈ। ਸਰ, ਮੇਰੇ ਤੋਂ ਨਹੀਂ ਹੁੰਦਾ ਹੈਗਾ। ਔਰਤ ਤੋਂ ਇਲਾਵਾ, ਮੇਰੀ ਆਪਣੀ ਵਾਈਫ ਤੋਂ ਇਲਾਵਾ ਮੇਰੇ ਤੇ ਕਿਸੇ ਦਾ ਜਾਦੂ ਨਹੀਂ ਚੱਲ ਸਕਦਾ, ਨਾ ਚੱਲਿਆ ਅੱਜ ਤੱਕ। ਮੇਰਾ ਕਰੈਕਟਰ ਇੰਨਾ ਸਾਫ਼ ਹੈ, ਕਾਮ, ਕ੍ਰੋਧ, ਮੋਹ, ਲੋਭ, ਹੰਕਾਰ।
ਸੋ ਆਪਣੇ ਮੂੰਹੋਂ ਮੀਆਂ ਮਿੱਠੂ ਬਣਨ ਦੀ ਬਜਾਏ ਜੇਕਰ ਲੋਕਾਂ ਦੇ ਉੱਪਰ ਲੋਕ ਤੁਹਾਡੇ ਤੇ ਭਰੋਸਾ ਕਰਨ, ਉਹ ਕਿਵੇਂ ਹੋ ਸਕਦਾ?
ਸਰ, ਉਹ ਮੌਕਾ ਦੇ ਕੇ ਹੀ ਹੋ ਸਕਦਾ। ਮੈਨੂੰ ਕੁਐਸਚਨ ਕਰੋ। ਮੈਂ ਸਭ ਤੋਂ ਵੱਡਾ ਇੱਥੇ ਲਵਲੀ ਅਟਾਵਾ ਮੇਰਾ ਜਿਹੜਾ ਸੋਸ਼ਲ ਮੀਡੀਆ ਪਲੇਟਫਾਰਮ ਹੈ, ਇੱਥੇ ਦੇਖੋ ਲਿਖਿਆ ਕੀ ਹੈ।
ਹੂੰ ਹੂੰ
ਮੈਨੂੰ ਸਵਾਲ ਕਰੋ, ਮੈਂ ਸਵਾਲਾਂ ਦੀ ਲਿਸਟ ਨਹੀਂ ਲਊਂਗਾ ਪਹਿਲਾਂ ਮੀਡੀਆ ਤੋਂ।
ਹੂੰ ਹੂੰ
ਮੈਨੂੰ ਸਵਾਲ ਕਰੋ, ਹਰ ਚੀਜ਼ ਦਾ ਆਨਸਰ ਹੈ ਮੇਰੇ ਕੋਲ। I am ultimate spokesperson. ਤੁਸੀਂ ਮੈਨੂੰ ਕੁਐਸਚਨ ਕਿਸੇ ਵੀ ਤਰ੍ਹਾਂ ਦਾ ਕਰੋ, ਮੈਂ ਤੁਹਾਨੂੰ ਡਿਫਾਈਨ ਕਰਾਂਗਾ।
ਹੂੰ
ਮੇਰੇ ਕੋਲ ਸਰ ਟਾਈਮ ਬਹੁਤ ਘੱਟ ਹੈ। ਮੈਂ 27 ਮਈ ਤੱਕ ਇਕੱਲਾ ਹੀ ਮੈਂ ਡਟਿਆ ਹੋਇਆ, ਮੇਰੇ ਕੋਲ ਕੋਈ ਟੀਮ ਨਹੀਂ ਹੈ।
ਹੂੰ ਸੋ ਕੱਲਾ ਤੁਸੀਂ ਇਹ ਬੀੜਾ ਚੱਕਿਆ, ਕੋਈ ਤੁਹਾਡਾ ਪਰਿਵਾਰ ਦਾ ਮੈਂਬਰ ਵੀ ਨਹੀਂ ਤੁਹਾਡੇ ਸਾਥ ਆਇਆ ਦੇਣ ਲਈ ਆਇਆ?
ਨਹੀਂ ਸਰ, ਨਹੀਂ, ਮੈਂ ਸਰ ਘਰੇ ਮੈਨੂੰ ਭਾਈ ਕੱਪੜੇ ਪਾੜ ਦਿੰਦਾ, ਕਦੇ ਮੈਨੂੰ ਧੱਕੇ ਦੇ ਦਿੰਦਾ, ਜੇ ਮੈਂ ਬੇਇੱਜ਼ਤੀ ਕਰਾਉਣੀ ਹੈ ਕਿਉਂ ਨਾ।
ਫਿਰ ਜਿਹਦਾ ਜਿਹਦਾ ਪਰਿਵਾਰ ਨਹੀਂ ਸਾਥ ਦੇ ਰਿਹਾ, ਲੋਕ ਉਹਦਾ ਸਾਥ ਕਿਵੇਂ ਦੇ ਦੇਣ?
ਮੈਂ ਦੱਸਦਾ, ਮੇਰੀ ਘਰ ਵਾਲੀ ਪੂਰਾ ਸਾਥ ਦੇ ਰਹੀ ਹੈ। ਮੈਨੂੰ ਕੱਪੜਾ ਧੋਤਾ ਮਿਲਦਾ, ਮੈਨੂੰ ਰੋਟੀ ਮਿਲਦੀ ਹੈ ਟਾਈਮ ਨਾਲ, ਮੈਨੂੰ ਉੱਥੇ ਜਾ ਕੇ ਸੁੱਖ ਮਿਲਦਾ ਮੇਰਾ ਔਰਤ ਦਾ। ਮੇਰੀ ਜੋ ਮੈਂ ਕਲੀਅਰ ਗੱਲ ਕਰਦਾ, ਮੈਂ ਹੋਰ ਕੀ ਚਾਹੀਦਾ ਮੈਨੂੰ? ਇਹੀ ਚੀਜ਼ ਚਾਹੀਦਾ ਬੰਦੇ ਨੂੰ।
ਪਰ ਜਦੋਂ ਹੁਣ ਤੁਸੀਂ ਇਲੈਕਸ਼ਨ ਲੜਨ ਦੀ ਠਾਣੀ ਹੈ ਤਾਂ ਫਿਰ ਪਰਿਵਾਰ ਗੈਰ ਹਾਜ਼ਰ ਕਿਉਂ ਨਹੀਂ ਉਹ ਨਾਲ ਖੜਦਾ ਆ ਕੇ ਵੀ ਤੁਹਾਡਾ ਪ੍ਰਚਾਰ ਕੀਤਾ ਜਾਵੇ ਜਗ੍ਹਾ ਜਗ੍ਹਾ, ਜੇਕਰ ਤੁਸੀਂ ਨਾਮਾਂਕਣ ਜਾ ਰਹੇ ਹੋ?
ਮੈਂ ਦੱਸਦਾ ਸਰ, ਮੈਂ ਦੱਸਦਾ, ਮੇਰੀ ਪਤਨੀ ਲੈ ਲਓ, ਸਰਵਾਈਕਲ ਕੈਂਸਰ, ਉਹ ਸਰਵਾਈਵਰ ਰਹੀ ਹੈ। ਉਹਦੇ ਸਰ ਇੱਥੇ ਨਿਊਰੋਲੋਜੀਕਲ ਪ੍ਰੋਬਲਮ ਹੈ, ਦਵਾਈ ਚੱਲਦੀ ਹੈ। ਮੈਂ ਨਹੀਂ ਉਹਨੂੰ ਹੋਰ ਤਕਲੀਫ ਦੇਣਾ ਚਾਹੁੰਦਾ। ਗੋਡੇ ਦੀ ਪ੍ਰੋਬਲਮ ਹੈ, ਮੋਢੇ ਦੀ ਪ੍ਰੋਬਲਮ ਹੈ, ਐਕਸੀਡੈਂਟ ਛੋਟੇ ਛੋਟੇ ਹੋਏ ਹੋਏ ਨੇ। ਮੇਰੀ, ਹਾਂ, ਮੇਰੀ ਮਾਂ, ਮੈਂ ਦੱਸਦਾ, ਮਾਂ ਮੇਰੀ ਮੈਂਟਲ ਇਲਨੈਸ ਹੈ, ਬਾਈਪੋਲਰ ਡਿਸਆਰਡਰ ਹੈ।
ਚਲੋ ਪਤਨੀ ਅਲੱਗ ਹੈ, ਭੈਣ ਭਰਾ ਬਾਕੀ।
ਮੈਨੂੰ ਕਹਿੰਦੇ ਲੋਕ ਸ਼ਦਾਈ ਹੈ ਤੂੰ ਆਪਣੀ ਮਾਂ ਵਰਗਾ, ਲੇਕਿਨ ਮੈਂ ਇਹ ਕੱਪੜੇ ਸਾਫ ਸੁਥਰੇ ਨਾ ਪਾਵਾਂ, ਨਹਾਵਾਂ ਨਾ, ਨਹੁੰ ਨਾ ਵੱਢਾਂ, ਸਫਾਈ ਨਾ ਰੱਖਾਂ, ਕੂੜਾ ਇਕੱਠਾ ਕਰਾਂ, ਪੱਥਰ ਮਾਰਾਂ, ਡੰਡੇ ਚੱਕਾਂ, ਘਰੇ ਕੂੜਾ ਇਕੱਠਾ ਕਰਾਂ, ਤਾਂ ਤੁਸੀਂ ਮੈਨੂੰ ਭਰਤੀ ਕਰਾਓ। ਮੇਰਾ ਫਿਜ਼ੀਕਲ ਫਿਟਨੈਸ ਟੈਸਟ ਪਾਸ ਹੋਇਆ ਪੂਰਾ। ਹੁਣ ਤੁਸੀਂ ਇਹੋ ਜਿਹੇ ਬੰਦੇ ਨੂੰ ਚੁਣ ਲੈਂਦੇ ਹੋ ਜਿਹੜਾ 10 ਸਾਲ ਆਪਣਾ ਬਿਮਾਰ ਰਹਿੰਦਾ, ਮਾਸਕ ਲਾ ਕੇ ਅਸੀਂ ਨਹੀਂ ਮਿਲਦੇ ਜੀ ਲੋਕਾਂ ਨੂੰ। ਮੈਡਮ ਖੇਰ ਵਰਗੇ ਨੇ, ਹੋਰ ਆਪਣੇ ਕਈ ਨੇ ਜਿਹੜੇ ਦਿਖਦੇ ਹੀ ਨਹੀਂ ਹੈਗੇ 5 ਸਾਲ। ਮੈਨੂੰ ਸਰ ਟਰਾਈ ਕਰਕੇ ਦੇਖੋ, ਇੱਕ ਐਸਿਡਿਟੀ ਤੱਕ ਨਹੀਂ ਹੈ ਮੈਨੂੰ, ਸ਼ੂਗਰ, ਬੀਪੀ ਬਹੁਤ ਦੂਰ ਨੇ। ਬੜਾ ਚੰਗਾ ਭੌਂਕਦਾ, ਬੜਾ ਚੰਗਾ ਵਕਤਾ ਮੈਂ। ਮੈਨੂੰ ਜਿੰਨਾ ਮੈਂ ਸਰ ਬਿਮਾਰੀ ਦਾ ਇਲਾਜ ਕਰ ਦਿੰਦਾ, ਮੇਰੇ ਕੋਲ ਇਲਾਜ ਹੈ। ਆਪਣਾ ਜਿਹੜਾ ਗੁਬਾਰ ਹੈ ਨਾ ਦਿਮਾਗ ਦਾ, ਇਹ ਕੱਢਿਆ ਕਰੋ, ਇਹਨੂੰ ਅੰਦਰ ਨਾ ਰੱਖੋ, ਤਾਂ ਹੀ ਤੁਹਾਡੇ ਬਿਮਾਰੀਆਂ ਪਨਪਦੀਆਂ ਨੇ ਸਰ ਜੀ।
ਸੋ ਇੱਕ ਪਾਸੇ ਦਿੱਗਜ ਆਗੂ ਹੈਗੇ ਨੇ ਚੰਡੀਗੜ੍ਹ ਦੇ ਵਿੱਚ ਜਿਹੜੀ ਇਲੈਕਸ਼ਨ ਲੜ ਰਹੇ ਨੇ, ਦੂਜੇ ਪਾਸੇ ਤੁਸੀਂ ਹੋ, ਹੋਲ ਟੱਕਰ ਦੇ ਪਾਉਂਗੇ ਉਹਨਾਂ ਨੂੰ?
ਬਿਲਕੁਲ ਟੱਕਰ ਦਊਂਗਾ। ਮੈਨੂੰ ਸੋਸ਼ਲ ਮੀਡੀਆ ਤੇ ਜਗ੍ਹਾ ਮਿਲੇ ਤਾਂ ਕਿ ਮੇਰਾ ਥੋੜ੍ਹਾ ਜਿਹਾ ਮਿਹਨਤ ਮੇਰੀ ਘੱਟ ਜਾਏਗੀ। ਕੁੱਤੇ ਵਾਂਗੂ ਹਲਕਦਾ ਫਿਰ ਰਿਹਾ ਮੈਂ ਕਿ ਡੋਰ ਟੂ ਡੋਰ ਜਿੰਨਾ ਵੀ ਹੋ ਸਕਦਾ ਕਲੋਨੀ ਪਿੰਡਾਂ 'ਚ ਮੈਂ ਕਰ ਰਿਹਾ, ਜਿੱਥੇ ਮੈਨੂੰ ਇੱਕ ਬੰਦਾ ਹੀ ਮਿਲ ਜਾਵੇ ਉਹਨੂੰ ਸੈਟੀਸਫਾਈ ਕਰਕੇ ਨਿਕਲਦਾ ਸਰ ਮੈਂ ਉੱਥੋਂ। ਮੇਰਾ ਇਹ ਨਹੀਂ ਵੀ ਟਾਈਮ ਖਰਾਬ ਹੁੰਦਾ, ਮੈਨੂੰ ਪਤਾ ਹੈ। ਕਈ ਵਾਰੀ ਤਾਂ ਮੇਰੇ ਮੁਹੱਲੇ ਵਿੱਚ ਹੀ ਮੈਨੂੰ ਸ਼ਰਾਬ ਪੀ ਕੇ ਸ਼ਾਮ ਨੂੰ ਕਮੈਂਟ ਕਰ ਦਿੰਦੇ ਨੇ, ਆ ਤੇਰੇ ਕਿਰਾਏਦਾਰ ਆ, ਤੇਰੇ ਕਿਰਾਏਦਾਰ ਆ। ਭਾਈ ਮੈਨੂੰ ਨਾ ਔਖੇ ਹੋ ਤੁਸੀਂ, ਕਾਨੂੰਨ ਤੁਹਾਡੇ ਹੱਥ 'ਚ ਹੈ। ਸਿੰਪਲ ਗੱਲ ਹੈ, ਪੁਲਿਸ ਬੁਲਾਓ ਜੇ ਮੇਰੇ ਕਿਰਾਏਦਾਰ ਕੁਛ ਕਰਦੇ ਆ। ਤੁਸੀਂ ਮੈਨੂੰ ਮੇਰਾ ਪ੍ਰਾਈਮ ਟਾਈਮ ਕਿਉਂ ਡਿਸਟਰਬ ਕਰਦੇ ਹੋ, ਮੈਨੂੰ ਕਿਉਂ ਕਿਲ ਕਰਦੇ ਹੋ? ਤੇ ਭੈਣ ਭਾਈ ਦਾ ਤੁਹਾਡਾ ਕੁਐਸਚਨ ਰਹਿ ਗਿਆ, ਉਹ ਦੱਸ ਦਿੰਦਾ। ਸਿਸਟਰ ਮੇਰੀ ਫਿਜ਼ੀਕਲੀ ਡਿਸੇਬਲਡ ਹੈ, ਹੈਂਡੀਕੈਪ ਹੈ, ਉਹਨੂੰ ਮੈਂ ਕਿੱਥੇ ਕਿੱਥੇ ਤੋਰ ਲੂੰਗਾ ਸਰ? ਨੰਬਰ 1, ਮਾਂ ਦਾ ਮੇਰਾ ਮੈਂਟਲ ਇਲਨੈਸ ਰਸਤਾ, ਭਾਈ ਦਾ ਮੇਰਾ ਆਪਣਾ ਪਰਸਨਲ ਉਹ ਹੈ। ਮੈਂ 46 ਕਮਰੇ ਉੱਥੇ ਛੱਡ ਕੇ ਉਹਨਾਂ ਸਭ ਕੁਝ ਆਪਣੇ ਆਪ ਨੂੰ ਸੰਸਾਰ ਦੀ ਸਮਾਜ ਲਈ ਕੁਝ ਕਰਨਾ ਹੈਗਾ, ਆਪਣੀ ਕ੍ਰੀਏਸ਼ਨ, ਇਨੋਵੇਸ਼ਨ, ਜੀਨੀਅਸਨੈਸ ਆਪਣੀ ਸੁਸਾਇਟੀ ਲਈ ਕੁਝ ਕਰਨਾ ਚਾਹੁੰਦਾ। ਮੈਨੂੰ ਮੌਕਾ ਦਿਓ ਸਰ, ਫੇਰ ਪਰਖੋਗੇ ਤਾਂ ਹੀ ਪਤਾ ਲੱਗੂਗਾ, ਨਹੀਂ ਤਾਂ ਗੱਲਾਂ ਨਾਲ ਪਕੌੜੇ ਨਹੀਂ ਪੱਕਦੇ ਹੈਗੇ। ਅਸਲ 'ਚ ਉਹਦੇ ਲਈ ਮਾਲ ਮਟੀਰੀਅਲ ਇਕੱਠਾ ਕਰਨਾ ਪੈਂਦਾ। ਮੈਂ ਆ ਚੁੱਕਿਆ ਸਰ, ਮੈਂ ਆ
ਸੋ ਇੱਕ ਸਵਾਲ ਹੋਰ ਹੈਗਾ, ਜਿਸ ਤਰ੍ਹਾਂ ਨਾਲ ਤੁਸੀਂ ਇਹ ਸ਼ਰਟ ਦੇ ਉੱਪਰ ਆਪਣੇ ਜਿਹੜੇ ਚੈਨਲਸ ਹੈਗੇ ਨੇ ਤੁਹਾਡੇ ਸੋਸ਼ਲ ਮੀਡੀਆ ਦੇ ਉੱਪਰ ਇਹ ਵੀ ਲਿਖਵਾਏ ਗਏ ਨੇ, ਹੋ ਸਕਦਾ ਕਿ ਤੁਸੀਂ ਇਸ ਤੋਂ ਆਪਣੇ ਵਿਊਅਰਸ਼ਿਪ ਵਧਾਉਣ ਨੂੰ ਲੈ ਕੇ ਇਸ ਤਰ੍ਹਾਂ ਦੇ ਨਾਲ ਕਰ ਰਹੇ ਹੋਵੋ?
ਬਿਲਕੁਲ ਕਰ ਰਿਹਾ ਮੈਂ ਵਿਊਅਰਸ਼ਿਪ ਵਧਾਉਣ ਲਈ, ਕਿਉਂਕਿ ਮੈਂ ਤਨਖਾਹ ਤੇ ਪੈਨਸ਼ਨ ਤਾਂ ਲੈ ਕੇ ਨਹੀਂ ਜਾਣੀ ਘਰੇ। ਮੈਂ ਤਾਂ ਲਿਖਿਆ ਹੋਇਆ 25 ਬੰਦਿਆਂ ਨੂੰ ਆਉਂਦੇ ਰੁਜ਼ਗਾਰ ਜਨਰੇਟ ਕਰ ਦਾਂਗਾ ਸੁਸਾਇਟੀ 'ਚ ਮੈਸੇਜ ਸੈੱਟ ਕਰਨ ਲਈ। ਇਹ ਮੇਰਾ ਇੱਕ ਜ਼ਰੀਆ ਹੋਊਗਾ। ਮੈਂ ਦੱਸਿਆ ਨਾ, ਮੇਰੇ ਕੋਲ 15 ਤੋਂ 20 ਹਜ਼ਾਰ ਦੇ ਵੀਡੀਓਜ਼ ਨੇ ਮੇਰੇ ਕੋਲ, 35-40 ਹਜ਼ਾਰ ਫੋਟੋ ਨੇ, ਮੈਂ ਅਪਲੋਡ ਕਰਾਂਗਾ, ਮੈਨੂੰ ਆਮਦਨੀ ਹੋ ਜਾਏਗੀ, ਮੇਰੀ ਰੋਟੀ ਦਾ ਸਾਧਨ ਉਹੀ ਬਣ ਜਾਏਗਾ। ਮੇਰਾ ਵਿਊਅਰਸ਼ਿਪ ਬਣੇ ਨਾ ਮਿਲੇ ਸਰ, ਰੋਟੀ ਪੇਟ ਭਰਨ ਲਈ ਨਾ ਬਹੁਤ ਥੋੜਾ ਪੈਸੇ ਦੀ ਲੋੜ ਹੁੰਦੀ ਹੈ, ਉਹਦੇ ਲਈ ਬਹੁਤ ਜ਼ਿਆਦਾ ਪੈਸਾ ਨਹੀਂ ਚਾਹੀਦਾ ਹੁੰਦਾ।
ਸੋ ਪਿਛਲੇ ਇਲੈਕਸ਼ਨਾਂ ਦੇ ਵਿੱਚ ਨੀਟੂ ਸ਼ਟਰਾਂ ਵਾਲੇ ਤੋਂ ਤੁਸੀਂ ਪ੍ਰਭਾਵਿਤ ਤਾਂ ਨਹੀਂ ਹੋਏ? ਸ਼ਾਇਦ ਉਸੇ ਤਰ੍ਹਾਂ ਦੇ ਨਾਲ ਤੁਸੀਂ ਜਿਹੜਾ ਹੁਣ ਨਿਕਲੇ ਹੋ ਸਮਾਜ ਬਦਲਣ ਨੂੰ ਲੈ ਕੇ।
ਨੀਟੂ ਸ਼ਟਰ ਵਾਲੇ ਨੂੰ ਜਾਣਦਾ ਜ਼ਰੂਰ ਹੈ, ਪਰ ਮੈਨੂੰ ਇਹ ਨਹੀਂ ਪਤਾ ਵੀ ਉਹਨੇ ਪ੍ਰਿੰਟ ਵਾਲੀ ਸ਼ਰਟ ਪਾਈ ਸੀ ਜਾਂ ਨਹੀਂ ਸੀ। ਇੰਨੀ ਗੌਰ ਨਾਲ ਵੀਡੀਓ ਦੇਖੀ ਨਹੀਂ ਮੈਂ, ਬਟ ਇਹ ਮੇਰਾ ਆਪਣੀ
ਹਾਂ ਹੂੰ ਹਾਲਾਂਕਿ ਉਹਨਾਂ ਨੇ ਵੀ ਇਲੈਕਸ਼ਨ ਲੜੀ ਸੀ, ਸਿਰਫ ਉਹਨਾਂ ਨੂੰ ਪਰਿਵਾਰ ਦੇ ਵਿੱਚੋਂ 6 ਵੋਟਾਂ ਹੀ ਮਿਲੀਆਂ। ਤੁਹਾਡੇ ਪਰਿਵਾਰ 'ਚ ਕਿੰਨੇ ਮੈਂਬਰ ਨੇ ਤੇ ਤੁਹਾਨੂੰ ਕਿੰਨੀ ਕੁ ਉਮੀਦ ਹੈਗੀ ਕਿ ਲੋਕ ਤੁਹਾਨੂੰ ਵੋਟ ਪਾਉਣਗੇ?
ਮੇਰੀ ਘਰ ਵਾਲੀ ਕਹਿੰਦੀ ਤੈਨੂੰ ਦੋ ਵੋਟਾਂ ਮਿਲੀਆਂ, ਇੱਕ ਤੈਨੂੰ ਤੇਰੀ ਤੇ ਇੱਕ ਮੇਰੀ।
ਹਾਂ ਹਾਂ, ਤੇ ਇਹ ਦੋ ਵੋਟਾਂ ਬਹੁਤ ਹੋਣਗੀਆਂ ਐਮਪੀ ਲਈ?
ਮੈਂ ਕਿਹਾ ਮੈਂ ਤਿਆਰ ਹਾਂ ਹਾਰ ਲਈ, ਮੈਂ ਹੋਰ ਮਿਹਨਤ ਕਰੂੰਗਾ। ਨਹੀਂ ਸਰ, ਬਹੁਤ ਨਹੀਂ ਹੋਣਗੀਆਂ। ਮੈਂ ਅਪੀਲ ਕਰਦਾ, ਮੈਨੂੰ ਰੱਜ ਕੇ ਵੋਟਾਂ ਨਾਲ ਬੜੀਆ ਤੋਂ ਬੜੀਆ ਅੰਤਰ ਨਾਲ ਜਿਤਾਓ। ਕਾਂਗਰਸ ਤੇ ਬੀਜੇਪੀ ਆਮ ਆਦਮੀ ਨੂੰ ਮੈਂ ਆਇਨਾ ਦਿਖਾਉਣ ਆ ਗਿਆ, ਇਹਨਾਂ ਨੂੰ ਤੜਫਦੇ ਦੇਖੋ ਸਰ। ਮੈਂ ਕਹਿੰਦਾ ਮੈਂ ਦੁਆ ਕਰਦਾ, ਮੈਂ ਇੱਛਾ ਹੈ ਮੇਰੀ ਇਹੋ ਜਿਹੇ ਇੱਕ ਸੀਟ ਦੇ ਉੱਤੇ ਮੈਂ ਐਮਪੀ ਬਣਿਆ ਹੋਵਾਂ ਔਰ ਮੋਦੀ ਮੈਨੂੰ ਆ ਕੇ ਕਹੇ ਵੀ ਸਪੋਰਟ ਕਰ, ਮੈਂ ਕਹੂੰਗਾ ਤੂੰ ਮੇਰੇ ਤੋਂ ਘੱਟ ਕਿਉਂ ਹੈ, ਮੈਂ ਤੇਰੇ ਤੋਂ ਵੱਧ ਕਿਉਂ ਹੈ, ਮੈਂ ਤੇਰੇ ਤੋਂ ਚੰਗਾ ਕੀ ਕਰ ਸਕਦਾ?
ਹੂੰ
ਆਜੋ ਮੇਰੇ ਨਾਲ ਡਿਬੇਟ ਕਰੋ, ਹੈਲਦੀ ਕਰੋ, ਮੈਨੂੰ ਪ੍ਰਾਈਮ ਮਿਨਿਸਟਰ ਬਣਾਓ, ਮੇਰਾ ਡਿਪਟੀ ਬਣ।
ਹੂੰ
ਮੇਰੇ 'ਚ ਉਮਰ ਨਾਲ ਵੱਧ ਹੋਊਗਾ, ਇੱਜ਼ਤ ਪੂਰੀ ਹੈ।
ਹੂੰ
I am fond of Modi but not ਅੰਧਾ ਭਗਤ।
ਹੂੰ ਸੋ ਬਾਕੀ ਇਹ ਸਨ Pushpinder Lovely, ਜਿਨ੍ਹਾਂ ਦੇ ਵੱਲੋਂ ਹੁਣ 2024 ਦੀਆਂ ਇਲੈਕਸ਼ਨਾਂ ਆਜ਼ਾਦ ਕੈਂਡੀਡੇਟ ਦੇ ਵਜੋਂ ਲੜਨ ਦਾ ਜਿਹੜਾ ਕਿ ਫੈਸਲਾ ਕੀਤਾ ਕਿ ਉਹਨਾਂ ਦਾ ਕਹਿਣਾ ਉਹ ਸਮਾਜ ਸੁਧਾਰਨ ਦੇ ਲਈ ਹੁਣ ਇਹ ਜਿਹੜਾ ਕਿ ਰਾਜਨੀਤੀ ਦੇ ਵਿੱਚ ਉਤਰੇ ਨੇ। ਸੋ ਤੁਹਾਨੂੰ ਇਹ ਸ਼ਖਸ ਦੇ ਉੱਪਰ ਕਿਹੜੀਆਂ-ਕਿਹੜੀਆਂ ਜਾਣੀ ਕਿ ਚੀਜ਼ਾਂ ਨੂੰ ਲੈ ਕੇ ਵੱਧ ਜਿਹੜਾ ਕਿ ਭਰੋਸਾ ਹੈਗਾ, ਜਾਂ ਫਿਰ ਤੁਸੀਂ ਕਿਵੇਂ ਇਸ ਜਿਹੜਾ ਇੰਟਰਵਿਊ ਦੇਖਦੇ ਹੋ, ਕਮੈਂਟਸ ਕਰਕੇ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਵਧੇਰੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਮੋਹਨ ਦੇ ਨਾਲ ਪਰਵਿੰਦਰ, ਚੰਡੀਗੜ੍ਹ।